ਅੱਛਾ ਯਾਰ ਇਹ ਮੇਰੀ ਵੀਡੀਓ ਜਿਹੜੀ ਨਾ ਅਮਰਤਪਾਲ ਜਿਹੜਾ ਨਾ ਮੇਰੂ ਉਹਦੇ ਵਾਸਤੇ ਆ ਕਿ ਮੇਰਾ ਭਰਾ ਪਹਿਲੇ ਨੰਬਰ ਤੇ ਸ਼ਾਬਾਸ਼ ਹੈ ਤੈਨੂੰ ਵੈਰੀ ਗੁੱਡ ਤੂੰ ਕੋਈ ਗਲਤ ਕੰਮ ਨਹੀਂ ਕੀਤਾ ਠੀਕ ਹੈ ਇਹੋ ਜੇ ਚੰਦ ਪੈਸਿਆਂ ਦੇ ਪਿੱਛੇ ਜਿਹੜਾ ਕਿ ਆਪਣਾ ਤੁਹਾਡੇ ਪੰਜਾਬ ਦਾ ਪੰਜਾਬੀ ਕੌਮ ਦਾ ਸਿੱਖਾਂ ਦਾ ਨਾਮ ਬਰਬਾਦ ਖਰਾਬ ਕਰੀ ਜਾਂਦੇ ਨੇ ਚੰਦ ਪੈਸਿਆਂ ਦੇ ਖਾਤਰ ਠੀਕ ਹੈ ਬਾਕੀ ਇੱਕ ਚੀਜ਼ ਹੈ ਕਿ ਵੀ ਤੁਸੀਂ ਖਾਲੀ ਕਲੀ ਔਰਤਜ਼ਾਤ ਤੇ ਨਜ਼ਰ ਨਾ ਰੱਖਿਆ ਜੇ ਇਹ ਜਿਹੜੇ ਮੁੰਡੇ ਵੀ ਗੰਦ ਪਾਈ ਖਲੋਤੇ ਨੇ ਨਾ ਇਹਨਾਂ ਨੂੰ ਵੀ ਸਮਝਾ ਲਓ ਥੋੜਾ ਜਿਹਾ ਇਸ ਗੰਦ ਖਤਮ ਕਰਨ ਵਾਸਤੇ ਮੇਰਾ ਭਰਾ ਤੈਨੂੰ ਜਿੱਥੇ ਵੀ ਇਸ ਸ਼ਹਜ਼ਾਦ ਪੱਟੀ ਦੀ ਜ਼ਰੂਰਤ ਹੋਵੇ ਨਾ ਇੱਕ ਵਾਰੀ ਕਿਸੇ ਜਗ੍ਹਾ ਤੇ ਮੈਸੇਜ ਕਰ ਦੇ ਤੇਰਾ ਮੈਸੇਜ ਮੇਰੇ ਤੇ ਕਰਾਪੇ ਮੇਰੇ ਮੁੰਡੇ ਪਹੁੰਚਾ ਦੇਣਗੇ ਕਿਸੇ ਤਰ੍ਹਾਂ ਦੀ ਚੀਜ਼ ਜਿਹੜੀ ਜਗ੍ਹਾ ਤੇ ਚਾਹੀਦੀ ਹੋਏਗੀ ਤੈਨੂੰ ਮੈਂ ਪ੍ਰੋਵਾਈਡ ਕਰਾਂਗਾ ਲੇਕਿਨ ਇਹ ਸ ਗੰਦ ਨੂੰ ਕਿਉਂਕਿ ਮੇਰਾ ਬੜੇ سارے ਤਾਲੂਕ ਜਿਹੜੇ ਨੇ ਉਹ ਸਿੱਖਾਂ ਦੇ ਨਾਲ ਨੇ ਰਿਲੇਸ਼ਨ ਨੇ ਕਿਉਂਕਿ ਮੈਂ ਆਪ ਵੀ ਇੱਕ ਪੰਜਾਬੀ ਆ ਇਹ ਜਿਹੜਾ ਤੁਹਾਡੇ ਗੰਧ ਪਾਈ ਖਲੋਤੇ ਚੰਦ ਇੱਕ ਚੰਦ ਜੇ ਕੀੜੇ ਨੇ ਜ਼ਿਆਦਾ ਨਹੀਂ ਨੇ ਥੋੜੇ ਜਿਹੀ ਕੀੜੇ ਨੇ ਦੋ ਤਿੰਨ ਕੀੜੇ ਐਵੇਂ ਜਿਹੜੇ ਨੇ ਨਾ ਗੱਡੀ ਚੜੇ ਨਾ ਸਾਰਾ ਕੁਝ ਠੀਕ ਹੋ ਜਾਏਗਾ ਠੀਕ ਹੈ ਤੇ ਇਸ ਵਾਸਤੇ ਕਿਉਂਕਿ ਤੁਹਾਡੀ ਜਦੋਂ ਸਿੱਖਾਂ ਦੀ ਪੁਰਾਣੀਆਂ ਹਿਸਟਰੀਆਂ ਜਾ ਕੇ ਵੇਖਦੇ ਨਾ ਬੜੀਆਂ ਕੁਰਬਾਨੀਆਂ ਨੇ ਤੁਹਾਡੀਆਂ ਬੜੇ ਤੁਸੀਂ ਕੌਮ ਦਲੇਰ ਕੋਮ ਲੇਕਿਨ ਇਹ ਤੁਹਾਡੇ ਆਪਣਿਆਂ ਦੇ ਵਿੱਚੋਂ ਉੱਟ ਕੇ ਜਿਹੜੇ ਗੰਧ ਪਾਈ ਖਲੋਤੇ ਨਾ ਇਹਨਾਂ ਨੂੰ ਸਮਾਉਂਦਾ ਤੇ ਇਹ ਜਿਹੜੇ ਫਲੈਂਸਰ ਬਣੇ ਫਿਰਦੇ ਨੇ ਨਾ ਮੁੰਡੇ ਮੈਂ ਇਹਨਾਂ ਨੂੰ ਫਲੈਂਸਰ ਤੇ ਸਮਝਦੇ ਨੇ ਮੈਂ ਤੇ ਇਹਨਾਂ ਨੂੰ ਸਮਝਦਾ ਮੈਂ ਟੈਂਪੂ ਨੇ ਸਮਝਦਾ ਵੀ ਨਹੀਂ ਹੈ ਹੈ ਨੇ ਟੈਂਪੂ ਕੋਈ ਸ਼ਰਮ ਕਰ ਲੋ ਕੋਈ ਹਯਾ ਕਰ ਲੋ ਕਿ ਤੁਸੀਂ ਕਿਉਂ ਆਪਣੀ ਕੌਮ ਦਾ ਆਪਣੇ ਪੰਜਾਬ ਦਾ ਤੁਹਾਡਾ ਪੰਜਾਬ ਤੇ ਪਹਿਲਾਂ ਹੀ ਗਵਰਨਮੈਂਟਾਂ ਖਾਦੀ ਜਾ ਰਹੀਆਂ ਨੇ ਥੋੜੇ ਦੁਸ਼ਮਨ ਨੇ ਤੁਹਾਡੇ ਉੱਤੋਂ ਤੁਸੀਂ ਉੱਠ ਕੇ ਗੰਦ ਪਾਈ ਖਲੋਤੇ ਜੇ ਪੂਰੀ ਦੁਨੀਆ ਦੇ ਸਾਹਮਣੇ ਤੁਹਾਡਾ ਕੀ ਮੈਸੇਜ ਜਾਂਦਾ ਪੰਜਾਬੀਆਂ ਦਾ ਕਿ ਵੀ ਇਹ ਇਵੇਂ ਦੇ ਕੰਮ ਕਰਦੇ ਨੇ ਸਿਰਫ ਜਿਆਦਾ ਜਿਆਦਾ ਕੀ ਕਰਨਗੇ ਆ ਕੇ ਗਾਲਾਂ ਕੱਢਣੀਆਂ ਸ਼ੁਰੂ ਹੋ ਜਾਣਗੇ ਹੁਣ ਮੈਂ ਵੀਡੀਓ ਪਾ ਦਿੱਤੀ ਏ ਤੇ ਸ਼ੁਰੂ ਹੋ ਜਾਣਗੇ ਇਹ ਜੀ ਤੇ ਉਹ ਉਹ ਭਾਈ ਦੁਨੀਆ 'ਚ ਆਏ ਹੋ ਨਾ ਤਾਂ ਕੋਈ ਚੰਗਾ ਕੰਮ ਵੀ ਇੱਕ ਅੱਧਾ ਕਰ ਜਾਓ ਟਿੱਗ ਜਾ ਕੇ ਜਵਾਬ ਦੇਣ ਆਲੇ ਹੋਗੇ ਬਾਕੀ ਮੇਰਾ ਭਰਾ ਤੈਨੂੰ ਜਿੱਥੇ ਲੋੜ ਪਈ ਦਸੀ ਚੰਗੇ ਕੰਮ ਵਾਸਤੇ ਨਾ ਗੰਦ ਮਕਾਨ ਵਾਸਤੇ ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਮੈਂ ਆ ਸਾਰਾ ਜਿਸ ਜਗ੍ਹਾ ਤੇ ਮਰਜ਼ੀ ਹੋਵੇ